ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, sandhu badarpuria dairy farm ਦੇ ਵਿੱਚ ਤੁਹਾਡਾ ਸਵਾਗਤ ਹੈ ਸੱਜਣੋ। ਅੱਜ ਪਹੁੰਚ ਚੁੱਕੇ ਹਾਂ ਪਿੰਡ ਜੋ ਰਾਜੋਕੇ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਬਾਈ ਜਗਰੂਪ ਸਿੰਘ ਜੀ ਦੇ ਕੋਲ ਪਹੁੰਚ ਚੁੱਕੇ ਹਾਂ। ਇੱਕ ਜੈੱਕ ਵਾਲਾ ਟਰਾਲਾ ਜੋ ਵੇਚ ਰਹੇ ਨੇ, ਠੀਕ ਹੈ ਜੀ। ਦੋ ਸਟੇ ਦਾ ਜੈੱਕ ਆ ਤੇ ਵਾੜ ਜਿਹੜੀ ਇਹਦੀ ਬਾਈ ਇੰਚ ਆ।
ਹਾਂਜੀ, ਬਾਈ ਇੰਚ।
ਬਾਈ ਇੰਚ ਵਾੜ ਆ ਤੇ ਰੇਲ ਦੂਜਾ ਹਿੱਸਾ ਚੌਰਸ।
ਹਾਂਜੀ, ਚਾਰ ਇੰਚ ਹੀ ਹਿੱਸਾ।
ਚਾਰ ਇੰਚੀ, ਠੀਕ ਹੈ।
ਹਿੱਸਾ ਨਵਾਂ ਲੱਗਾ ਹੋਇਆ।
ਹਿੱਸਾ ਟਾਇਰ ਟੱਪਾ ਸੋਹਣਾ, ਠੀਕ ਆ। ਬਾਕੀ ਵਧੇਰੇ ਜਾਣਕਾਰੀ ਲੈ ਕੇ ਦਿੰਨੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਐਂਡ ਤੱਕ ਜ਼ਰੂਰ ਵੇਖਿਓ, ਕਿਉਂਕਿ ਕਿਸੇ ਭੈਣ ਭਰਾ ਦਾ ਟਰਾਲਾ ਖਰੀਦਣ ਵਾਲੇ ਦਾ ਫਾਇਦਾ ਹੋ ਜੇ। ਤੇ ਲਓ ਜੀ, ਆਪਾਂ ਹੁਣ ਨਾਲ ਨਾਲ ਚਲੋ ਜਿਹੜਾ ਵੀ ਆਪਾਂ ਨੂੰ ਕੋਈ ਵੀਡੀਓ ਬਣਾਊਗਾ ਆਪਾਂ ਬਣਾਵਾਂਗੇ ਹਰ ਇੱਕ ਦੀ, ਜਿਹੜੀ ਮਰਜ਼ੀ ਕੋਈ ਬਣਵਾ ਸਕਦਾ ਕਿਸੇ ਚੀਜ਼ ਦੀ, ਠੀਕ ਹੈ ਜੀ। ਤੇ ਬਾਕੀ ਸਾਫ ਸੁਥਰਾ ਇਹ ਟਰਾਲਾ, ਮਗਰੋਂ ਮਗਰੋਂ ਜਿਹੜੀ ਬਣਤਰ ਆ ਡਾਲੇ ਦੀ ਬਹੁਤ ਸੋਹਣੀ, ਕਈ ਟੁੱਟਾ ਹੁੰਦਾ ਏ ਤੇ ਇਹਨੂੰ ਹੁੱਕ ਹੁੱਕ ਵੀ ਲੱਗੀ ਦੇਖ ਸਕਦੇ ਜੀ, ਠੀਕ ਆ। ਤੇ ਹਿੱਸਾ ਵੀਰ ਨੇ ਦੱਸਤਾ ਜਿਹੜਾ ਜੈਕ ਆ, ਦੋ ਸਟੇ ਦਾ ਜੈਕ ਦੱਸ ਰਹੇ ਨੇ, ਠੀਕ ਹੈ ਜੀ। ਤੇ ਮਗਰੋਂ ਆ ਉਹ ਤੁਹਾਨੂੰ ਟਾਇਰ ਟੱਪੇ ਦੇ ਕਰ ਲਓ ਦਰਸ਼ਨ। ਟਾਇਰ ਟੱਪਾ ਠੀਕ ਆ, ਜਿੰਨਾ ਵੀ ਆ ਠੀਕ ਆ। ਇੱਕ ਟਾਇਰ ਬਾਹਰਲਾ ਜਿਹੜਾ ਮਾੜਾ, ਇਹ ਪਾਉਣ ਦੀ ਲੋੜ ਆ। ਤੇ ਆਹ ਟਾਇਰ ਇਹਦੇ ਨਾਲ ਜਿਹੜਾ ਲੱਗਾ ਉਹ ਨਵਾਂ ਹੈ। ਤੇ ਜੈਕ ਜਿਹੜਾ ਵੇਖ ਸਕਦੇ, ਵੱਡਾ ਜੈਕ ਲਾਇਆ ਤੇ ਥੱਲਿਓਂ ਹਿੱਸਾ ਹੁੱਸਾ ਚੰਗੀ ਤਰ੍ਹਾਂ ਦੇਖ ਲਓ। ਬਾਕੀ ਆਪਣੀ ਇੱਥੇ ਆ ਕੇ ਪਹੁੰਚ ਕੇ ਨਰਖ ਪਰਖ ਫਿਰ ਵੀ ਕਰਕੇ ਲੈ ਕੇ ਜਾਇਓ। ਵਿੱਚੋਂ ਚਾਰ ਚੂਰ ਪਾਇਆ ਏ ਵੀਰ ਹੋਣਾ, ਉੱਦਾਂ ਖਿਲਾਰਿਆ ਵੇ, ਨਾਲ ਹੀ ਵੈਡ ਲੱਗਾ ਏ। ਫਰਸ਼ ਜਿਹੜੀ ਆ ਸਹੀ ਆ, ਕਿਤੇ ਫਰਸ਼ 'ਚ ਜੋ ਖੱਪੇ ਖੁੱਪੇ ਨਹੀਂ ਲੱਥੇ, ਕਈ ਰਾਂ ਦੀ ਟੁੱਟੀ ਭੱਜੀ, ਵਾੜ ਸਹੀ ਆ ਬਿਲਕੁਲ, ਦਾਲੇ ਦਾਲੇ ਜਿਹੜੀ ਕਿਨਾਰੀ ਆ। ਤੇ ਇਧਰਲੀ ਸਾਈਡ ਤੋਂ ਵੀ ਦੇਖ ਸਕਦੇ ਜੀ, ਠੀਕ ਹੈ ਜੀ। ਲਓ ਤੇ ਪੁੱਛਦੇ ਆ, ਇਹ ਗਿਆਰਾਂ ਛੇ ਦਾ ਦੱਸ ਰਹੇ ਨੇ, ਪਿੰਡ ਰਾਜੋਕੇ ਖੜਾ ਹੈ। ਲਓ ਜੀ, ਟਾਇਰ ਦੇਖ ਸਕਦੇ ਤੁਸੀਂ, ਚੈੱਕ ਕਰ ਸਕਦੇ ਜੀ। ਬਾਕੀ ਬੈਰਿੰਗ ਬੂਰਿੰਗ ਟਾਇਰ ਸਹੀ ਆ, ਓਕੇ ਆਂਦੇ। ਸਾਡਾ ਕੰਮ ਆ ਵੱਧ ਤੋਂ ਵੱਧ ਆਪ ਜੀ ਦੀ ਨਰਖ ਪਰਖ ਕਰਵਾਉਣਾ, ਤਸੱਲੀ ਕਰਾਉਣਾ, ਕਿਉਂਕਿ ਪੈਸੇ ਲਾਉਣੇ ਆ ਅਸੀਂ ਤੇ ਸੰਗਤ ਦੇ ਨਾਲ ਹੀ ਆ, ਕਿਉਂਕਿ ਸਾਡਾ ਇਹਨਾਂ ਦੇ ਨਾਲ ਹੀ ਆ ਸਭ ਕੁਝ। ਤੇ ਗਿਆਰਾਂ ਛੇ ਦਾ ਟਰਾਲਾ ਜੋ ਵਿਕਾਊ ਆ। ਬਾਕੀ ਵਧੇਰੇ ਜਾਣਕਾਰੀ ਵੀਰ ਤੋਂ ਲੈਨੇ ਆ ਲਾਗੇ ਤੇ ਕਰਦੇ ਆ ਗੱਲਬਾਤ। ਆਜੋ ਵੀਰ ਜੀ ਲਾਗੇ। ਲਓ ਜੀ, ਇੱਥੇ ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ, ਚੜ੍ਹਦੀ ਕਲਾ?
ਵਧੀਆ ਜੀ ਵਧੀਆ, ਠੀਕ ਠਾਕ, ਤੁਸੀਂ ਸੁਣਾਓ ਠੀਕ ਠਾਕ ਜੀ?
ਠੀਕ ਹੈ ਜੀ। ਆਪਾਂ ਟਰਾਲਿਆਂ ਦਾ ਕੰਮ ਕਰਦੇ ਜੀ?
ਨਹੀਂ, ਟਰਾਲਾ ਨਹੀਂ, ਇਹ ਆਪਣੇ ਕੋਲ ਘਰੇ ਹੀ ਆ ਟਰਾਲਾ।
ਠੀਕ ਹੈ ਜੀ।
ਤੇ ਗਿਆਰਾਂ ਛੇ ਦਾ ਮਿੱਟੀ ਦਾ ਕੰਮ ਆਪਣਾ। ਇਹ ਆਪਾਂ ਹਾਂ ਆਪਾਂ ਸੇਲ ਕਰ ਦੇਣਾ ਇਹ ਟਰਾਲਾ।
ਮਿੱਟੀ ਜੈਸੀਬੀ ਦਾ। ਠੀਕ ਹੈ ਜੀ।
ਤੇ ਨਾਲ ਇਹਦੇ ਦੋ ਫੁੱਟ ਦਾ ਬੈੱਡ ਆ ਤੇ ਗਿਆਰਾਂ ਛੇ ਦਾ ਟਰਾਲਾ ਹੈ, ਅੱਠ ਇੰਚੀ ਚੈਸੀ ਇਹਦੇ ਥੱਲੇ।
ਬੈੱਡ ਆ। ਹਾਂਜੀ। ਠੀਕ ਹੈ ਜੀ।
ਹਾਂਜੀ, ਤੇ ਟਾਇਰ ਟੂਰ ਠੀਕ ਆ, ਬਾਕੀ ਇੱਕ ਟਾਇਰ ਥੋੜਾ ਡਾਊਨ ਆ, ਤਿੰਨ ਸਹੀ ਆ।
ਆਹੋ, ਇੱਕ ਟਾਇਰ ਆ ਹੌਲਾ ਥੋੜਾ।
ਹਾਂ, ਤੇ ਚਾਰ ਇੰਚੀ ਹਿੱਸਾ ਨਵਾਂ ਲੱਗਾ ਥੱਲੇ, ਜੈਕ ਵੀ ਸਹੀ ਆ, ਕੋਈ ਲੀਕ ਨਹੀਂ।
ਓਕੇ, ਗਰੰਟੀ ਫੁੱਲ ਆ, ਕਿਤੇ ਸੀਲ ਨਹੀਂ, ਕੋਈ ਲੀਕ ਨਹੀਂ, ਹਨਾ?
ਹਾਂ ਹਾਂ, ਓਕੇ। ਮੈਂ ਨਾ ਕੋਈ ਗੱਲ ਨਹੀਂ ਆ, ਹੁੱਕ ਵੀ ਵੇਖ ਲਓ ਤੁਸੀਂ, ਬਾਕੀ ਸਭ ਓਕੇ ਆ ਕੰਮ।
ਲੀਕ ਨਹੀਂ। ਹਾਂ, ਨਹੀਂ ਵਧੀਆ ਨਵਾਂ ਹਾਲ ਦੀ ਘੜੀ, ਕਿਉਂਕਿ ਕਿਤੇ ਫਰਸ਼ ਬਿਲਕੁਲ ਸਾਫ਼।
ਹਾਂ, ਕੋਈ ਵਿੱਚੋਂ ਫਰਸ਼ ਵੀ ਸਾਫ਼ ਆ। ਹਾਂ, ਵੈਸੇ ਆਪਾਂ ਥੋੜਾ ਜਿਹਾ ਮਤਲਬ ਸੇਲ ਕਰਦੇ ਆ, ਇੱਕ ਆਪਣੇ ਕੋਲ ਟਰਾਲੇ ਚਾਰ ਆ ਤੇ ਆਪਾਂ ਤਿੰਨ ਹੀ ਰੱਖਣੇ ਆ ਤਾਂ ਕਰਕੇ ਹੂੰ ਇਹ ਟਰਾਲਾ ਆਪਾਂ ਸੇਲ ਕਰ ਦੇਣਾ।
ਆਹੋ ਜੀ। ਠੀਕ ਹੈ ਜੀ। ਗਿਆਰਾਂ ਛੇ ਦਾ।
ਹਾਂਜੀ, ਗਿਆਰਾਂ ਛੇ ਦਾ ਹੈ, ਇਹਦੀ ਬਾਈ ਇੰਚ ਵਾੜ ਆ।
ਬਾਕੀ ਟੁੱਟਾ ਫੁੱਟਾ ਨਹੀਂ ਕਿਤੋਂ ਵੀ। ਹਾਂ, ਬਾਈ ਇੰਚੀ,
ਹਾਂਜੀ, ਕਈਆਂ ਨੂੰ ਹੁੰਦਾ ਕਿ ਦੋ ਫੁੱਟ ਦੀ ਵਾੜ ਹੋਊਗੀ ਜਾਂ ਕਿੱਦਾਂ, ਤੇ ਇਹਦੀ ਬਾਈ ਇੰਚ ਵਾੜ ਆ।
ਇਹਦੀ ਬਾਈ ਇੰਚੀ ਵਾੜਿਆ।
ਹਾਂਜੀ,
ਤੇ ਆਪਾਂ ਫਿਰ ਕੀ ਮੁੱਲ ਕਰਦੇ ਆ?
ਇਹਦਾ ਪ੍ਰਾਈਜ਼ ਆਪਾਂ ਕਰਦੇ ਜੀ ਇੱਕ ਲੱਖ ਤੀਹ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ।
ਥੋੜਾ ਬਹੁਤਾ ਮੌਕੇ ਤੇ ਹੋ ਜਾਊਗਾ, ਹੋ ਜਾਊਗਾ।
ਹਾਂਜੀ, ਉਹ ਹੋ ਰਹਿਣਾ ਕੋਈ ਚੱਕਰ।
ਤੇ ਮੋਬਾਈਲ ਨੰਬਰ ਆਪ ਜੀ ਦਾ, ਕਨੈਕਟ ਨੰਬਰ ਜੀ?
ਮੋਬਾਈਲ ਨੰਬਰ ਆਪਣਾ ਹੈਗਾ ਚੁਰਾਸੀ ਤਿੰਨ ਤਿਹੱਤਰ ਤੇ ਨੜਿਨਵੇਂ ਚਾਰ ਅਠੱਤਰ।
ਹੂੰ ਤੇ ਆਪਾਂ ਨੂੰ ਕਿੱਥੇ ਪਹੁੰਚਣਾ ਪਊਗਾ?
ਆਪਾਂ ਨੂੰ ਰਾਜੋਕੇ ਵੀ ਪਿੰਡ ਪੈਂਦਾ ਤੇ ਮੱਦਰ ਪਿੰਡ ਵੀ ਪੈਂਦਾ, ਆਪਾਂ ਬਿਲਕੁਲ ਸੈਂਟਰ 'ਚ ਹੀ ਬੈਠੇ ਆ।
ਨਾਮ ਕੀ ਆਪ ਜੀ ਦਾ?
ਜਗਰੂਪ ਸਿੰਘ ਸਨ ਆਫ ਖਜਾਨ ਸਿੰਘ।
ਠੀਕ ਹੈ ਜੀ।
ਹਾਂਜੀ ਹਾਂਜੀ,
ਰਾਜੋਕੇ ਪਿੰਡ ਹੀ ਗਿਣ ਲਓ, ਪਹੁੰਚ ਕੇ ਤੇ ਆਪਣੀ ਖਰੀਦਦਾਰੀ ਕਰ ਸਕਦੇ ਆ।
ਖਰੀਦਦਾਰੀ ਕਰ ਸਕਦੇ, ਖਜਾਨ ਸਿੰਘ ਬੋਰਾਂ ਵਾਲੇ ਦੀ ਬਹਿ ਕੇ ਪੁੱਛ ਕੇ ਤੁਸੀਂ ਆ ਸਕਦੇ।
ਤੇ ਠੀਕ ਹੈ ਜੀ।
ਹਾਂਜੀ।
ਲਓ ਜੀ ਸੱਜਣੋ, ਟਰਾਲਾ ਬਹੁਤ ਵਧੀਆ ਹੈ, ਸਾਰੀ ਡਿਟੇਲ ਵੀਰ ਨੇ ਦੇਤੀ ਆ। ਵੱਧ ਤੋਂ ਵੱਧ ਵੀਡੀਓ ਨੂੰ ਗਾਂਹ ਸ਼ੇਅਰ ਕਰਿਓ, ਕਿਉਂਕਿ ਹੋਰ ਵੀ ਕਿਸੇ ਵੀਰ ਦਾ ਫਾਇਦਾ ਜੇ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।